ਤੇ ਇਹ ਜਿਹੜੇ ਮੇਰੇ ਵੀਰ ਨੇ ਚੈਨਲ ਵਾਲੇ, ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਹੜੇ ਅੱਜ ਸਾਡੇ ਬਾਬਾ ਸਾਹਿਬ ਜੀ ਜਯੰਤੀ ਦੇ ਉੱਪਰ ਆ ਕੇ ਉਹਨਾਂ ਨੇ ਇੱਕ ਜਿਹੜੀ ਆ ਆਪਣੇ ਚੈਨਲਾਂ ਦੀ ਆਵਾਜ਼ ਬੁਲੰਦ ਕਰਨ ਵਾਸਤੇ ਸਾਡੇ ਕੋਲ ਆਏ ਨੇ। ਤੇ ਮੈਂ ਤੇ ਇਹੋ ਹੀ ਕਹਿਣਾ, ਮੈਂ ਸਾਰੇ ਵੀਰਾਂ ਅੱਗੋਂ ਇਹੋ ਕਹਿਣਾ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ, ਜੈ ਧੰਨ ਗੁਰੂਦੇਵ, ਜੈ ਗੁਰੂਦੇਵ। ਤੇ ਵੀਰੋ, ਅੱਜ ਜਿਹੜਾ ਡਾਕਟਰ BR Ambedkar Sahib ji ਦਾ 133ਵਾਂ ਜਨਮ ਦਿਹਾੜਾ ਅਸੀਂ ਮਨਾ ਰਹੇ ਹਾਂ ਔਰ ਸਾਰੇ ਦੇਸ਼ ਵਾਸੀਆਂ ਨੂੰ ਮੈਂ ਇਸ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ। ਲੱਖ ਲੱਖ ਵਧਾਈ ਇਸ ਕਰਕੇ ਦਿੰਦਾ ਵਾਂ ਕਿ ਸਾਡੇ ਜਿਹੜੇ ਡਾਕਟਰ BR Ambedkar Sahib ji ਨੇ, ਉਹਨਾਂ ਨੇ ਸਾਡੇ ਵਾਸਤੇ ਇੰਨੀਆਂ ਕੁ ਕੁਰਬਾਨੀਆਂ ਕੀਤੀਆਂ ਕਿ ਅੱਜ ਤੱਕ ਕੋਈ ਵੀ ਇਨਸਾਨ ਓਨੀਆਂ ਕੁਰਬਾਨੀਆਂ ਨਹੀਂ ਕਰ ਸਕਦਾ, ਕਿਉਂਕਿ ਉਹਨਾਂ ਨੇ ਕੁਰਬਾਨੀਆਂ ਇਹੋ ਜਿਹੀਆਂ ਕੀਤੀਆਂ ਕਿ ਜੇ ਅੱਜ ਉਹਨਾਂ ਦੀ ਕੁਰਬਾਨੀ ਨੂੰ ਅਸੀਂ ਯਾਦ ਰੱਖੀਏ ਤਾਂ ਸਾਨੂੰ ਉਸ ਕੁਰਬਾਨੀਆਂ ਤੋਂ ਸਿੱਖਣਾ ਚਾਹੀਦਾ, ਕਿਉਂਕਿ ਉਹਨਾਂ ਨੇ ਸਾਡੇ ਸਮਾਜ ਵਾਸਤੇ ਇੰਨਾ ਕੁ ਕੁਛ ਕੀਤਾ ਵਾ ਕਿ ਉਹਨਾਂ ਨੇ ਜੇ ਅੱਜ ਸਾਡੇ ਬੱਚੇ ਪੜ੍ਹਦੇ ਲਿਖਦੇ ਨੇ, ਸਾਡੇ ਅਫਸਰ ਲੱਗਦੇ ਨੇ, ਤੇ ਉਹ ਸਿਰਫ ਸੰਵਿਧਾਨ ਦੀ ਬਦੌਲਤ ਲੱਗਦੇ ਨੇ। ਤੇ ਕਿਉਂਕਿ ਉਹਨਾਂ ਨੇ ਸੰਵਿਧਾਨ ਹੀ ਇੱਕ ਇਹੋ ਜਿਹਾ ਲਿਖਿਆ ਵਾ, ਉਹਨਾਂ ਨੇ ਸੰਵਿਧਾਨ ਇੱਕ ਜਾਤੀ ਬਾਰੇ ਨਹੀਂ ਲਿਖਿਆ, ਉਹਨਾਂ ਨੇ ਸਾਰੇ ਸਮਾਜ ਵਾਸਤੇ ਲਿਖਿਆ, ਉਹ ਕਿਸੇ ਵੀ ਜਾਤ ਦਾ ਹੋਵੇ। ਉਹ ਖਾਸ ਕਰਕੇ ਉਹਨਾਂ ਨੇ ਔਰਤਾਂ ਨੂੰ ਜਿਹੜਾ ਉਹਨਾਂ ਨੇ ਦਰਜਾ ਦਿੱਤਾ ਵਾ ਉੱਚ ਕੋਟੀ ਦਾ। ਅਸੀਂ ਉਹ ਡਾਕਟਰ BR Ambedkar Sahib ji ਦਾ ਧੰਨਵਾਦ ਕਰਦੇ ਹਾਂ ਕਿ ਅੱਜ ਸਾਡੀਆਂ ਔਰਤਾਂ, ਸਾਡੀਆਂ ਬੇਟੀਆਂ ਜਿਹੜੀਆਂ ਪੜ੍ਹ ਲਿਖ ਕੇ ਤੇ ਸੰਵਿਧਾਨ ਪੜ੍ਹ ਲਿਖ ਕੇ ਵੱਡੀਆਂ ਅਫਸਰਾਂ ਲੱਗੀਆਂ, ਸਿਰਫ ਡਾਕਟਰ BR Ambedkar Sahib ji ਦੇ ਬਦੌਲਤ ਲੱਗੀਆਂ। ਇੰਨਾ ਕੁਛ ਕਹਿੰਦਾ ਹੋਇਆ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਗੁਰੂਦੇਵ। ਤੁਹਾਨੂੰ
ਜੈ ਭੀਮ, ਜੈ ਭਾਰਤ। ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਜੋ ਕਿ ਆਪਣੇ ਸਾਰੇ ਭਾਈਚਾਰੇ ਇਕੱਠੇ ਹੋ ਕੇ ਡਾਕਟਰ BR Ambedkar Sahib ji ਦਾ 133ਵਾਂ ਜਨਮ ਦਿਨ ਮਨਾ ਰਹੇ ਨੇ। ਆਪਾਂ ਇੱਕੋ ਹੀ ਮੈਸੇਜ ਦਿੰਦੇ ਆ, ਜੋ ਕਿ ਆਪਣੇ ਬੱਚੇ ਨੇ, ਜੋ ਗਰੀਬ ਬੱਚੇ ਨੇ, ਪੜ੍ਹਨ, ਜੋ ਕਿ ਆਪਣੀ ਕਾਬਲੀਅਤ ਤੇ ਚੰਗੀਆਂ ਪਦਵੀਆਂ ਹਾਸਲ ਕਰਨ। ਜੋ ਕਿ ਬਾਬਾ ਸਾਹਿਬ ਜੀ ਕਹਿੰਦੇ ਸੀ, ਪੜ੍ਹੋ, ਲਿਖੋ, ਸੰਘਰਸ਼ ਕਰੋ। ਇਹਨਾਂ ਚੀਜ਼ਾਂ ਦੀ ਆਪਾਂ ਨੂੰ ਅੱਜ ਜ਼ਰੂਰਤ ਹੈ। ਜੋ ਕਿ ਆਪਣੇ ਬੱਚੇ ਆਂਢ ਗੁਆਂਢ ਜਿਹੜਾ ਗਰੀਬ ਹੈ, ਆਪਾਂ ਨੂੰ ਚਾਹੀਦਾ ਜੇ ਉਹ ਬੱਚਾ ਨਹੀਂ ਪੜ੍ਹ ਸਕਦਾ, ਥੋੜ੍ਹਾ ਥੋੜ੍ਹਾ ਚੰਦਾ ਇਕੱਠਾ ਕਰਕੇ ਉਸ ਬੱਚੇ ਨੂੰ ਪੜ੍ਹਾਇਆ ਜਾਵੇ, ਜੋ ਕਿ ਆਪਣੇ ਪੈਰਾਂ ਤੇ ਖਲੋ ਜੇ। ਇੱਕ ਸਿੱਖਿਆ ਇਹੋ ਜਿਹੀ ਆ, ਤੁਸੀਂ ਸਾਰੀ ਚੀਜ਼ਾਂ ਵੰਡ ਸਕਦੇ, ਇੱਕ ਸਿੱਖਿਆ ਨਹੀਂ ਵੰਡ ਸਕਦੇ।